ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋ ਰਹੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਅੱਜ ਆਪਾਂ ਬਣਾਵਾਂਗੇ ਲਾਲ ਮਿਰਚ ਦਾ ਭਰਵਾਂ ਅਚਾਰ। ਇਸ ਤੋਂ ਪਹਿਲਾਂ ਅਸੀਂ ਹਰੀ ਮਿਰਚ ਦੇ ਅਚਾਰ ਦੀ ਵੀਡੀਓ ਵੀ ਅਪਲੋਡ ਕਰ ਚੁੱਕੇ ਹਾਂ। ਦੋਸਤੋ, ਇਸ ਤਰ੍ਹਾਂ ਅਚਾਰ ਪਾਉਣ ਦੇ ਨਾਲ ਤੁਸੀਂ ਇਸ ਅਚਾਰ ਨੂੰ ਆਪਣੇ ਘਰ ਦੇ ਵਿੱਚ ਇੱਕ ਸਾਲ ਜਾਂ ਉਸ ਤੋਂ ਵੱਧ ਸਮਾਂ ਵੀ ਵਰਤ ਸਕਦੇ ਹੋ। ਜਿਨ੍ਹਾਂ ਵੀ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel capitals food ਦੇ ਵਿੱਚ। ਅਸੀਂ ਅੱਧਾ ਕਿਲੋ ਲਾਲ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਤੇ ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਦੀ ਥੋੜ੍ਹੀ ਥੋੜ੍ਹੀ ਡੰਡੀ ਕੱਟਾਂਗੇ। ਡੰਡੀਆਂ ਕੱਟ ਕੇ ਹੋਏ ਅਸੀਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਕੱਟ ਲਈਆਂ ਤੇ ਉਸ ਤੋਂ ਬਾਅਦ ਚਾਕੂ ਦੀ ਮਦਦ ਦੇ ਨਾਲ ਇਸ ਤਰ੍ਹਾਂ ਕੱਟ ਲਗਾਵਾਂਗੇ। ਦੋਸਤੋ, ਜੋ ਇਸ ਦੇ ਵਿੱਚ ਬੀਜ ਹਨ, ਆਪਾਂ ਇਹਨਾਂ ਨੂੰ ਕੱਢ ਵੀ ਸਕਦੇ ਹਾਂ, ਪਰ ਨਹੀਂ, ਇੱਥੇ ਜੋ ਇਹ ਬੀਜ ਹਨ ਇੱਕ ਵੱਖਰਾ ਹੀ ਸਵਾਦ ਦੇਣਗੇ। ਤੇ ਇਸੇ ਤਰ੍ਹਾਂ ਕਰਦੇ ਅਸੀਂ ਸਾਰੀਆਂ ਮਿਰਚਾਂ ਨੂੰ ਕੱਟ ਲਗਾ ਕੇ ਚੰਗੀ ਤਰ੍ਹਾਂ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਕਰਾਂਗੇ ਅਚਾਰ ਦੇ ਲਈ ਮਸਾਲਾ ਤਿਆਰ। ਮਸਾਲਾ ਤਿਆਰ ਕਰਨ ਦੇ ਲਈ ਅਸੀਂ 2 ਵੱਡੇ ਚਮਚ ਧਨੀਆ, 2 ਚਮਚ ਜੀਰਾ ਤੇ ਨਾਲ ਹੀ ਅਸੀਂ ਪਾਵਾਂਗੇ 1 ਚਮਚ ਮੇਥੀ ਬੀਜ ਤੇ ਨਾਲ ਹੀ ਪਾਵਾਂਗੇ 15 ਤੋਂ 20 ਕਾਲੀਆਂ ਮਿਰਚਾਂ ਤੇ ਨਾਲ ਹੀ ਅਸੀਂ ਪਾਵਾਂਗੇ 3 ਤੋਂ 4 ਵੱਡੇ ਚਮਚੇ ਸੌਂਫ ਦੇ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰਾਂਗੇ ਤਾਂ ਜੋ ਇਸ ਮਸਾਲੇ ਦੀ ਨਮੀ ਨਿਕਲ ਜਾਵੇ। ਦੇਖੋ, ਆਪਣਾ ਮਸਾਲਾ ਰੋਸਟ ਹੋ ਚੁੱਕਿਆ। ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਕੇ ਉਸੇ ਹੀ ਪੈਨ ਦੇ ਵਿੱਚ ਆਪਾਂ ਪਾਵਾਂਗੇ 3 ਤੋਂ 4 ਵੱਡੇ ਚਮਚ ਪੀਲੀ ਸਰ੍ਹੋਂ ਦੇ, ਜਾਂ ਇਸ ਨੂੰ ਤੁਸੀਂ ਅਚਾਰ ਵਾਲੀ ਸਰ੍ਹੋਂ ਵੀ ਕਹਿ ਸਕਦੇ ਹੋ। ਦੋਸਤੋ, ਆਪਣੀ ਸਰ੍ਹੋਂ ਵੀ ਚੰਗੀ ਤਰ੍ਹਾਂ ਰੋਸਟ ਹੋ ਚੁੱਕੀ ਆ। ਹੁਣ ਆਪਾਂ ਇਸ ਨੂੰ ਇੱਕ ਸਾਈਡ ਤੇ ਠੰਡੀ ਹੋਣ ਦੇ ਲਈ ਰੱਖ ਦੇਵਾਂਗੇ। ਤੇ ਜੋ ਅਸੀਂ ਇੱਥੇ ਇੱਕ ਪੈਨ ਨੂੰ ਗਰਮ ਕੀਤਾ ਤੇ ਉਸ ਦੇ ਵਿੱਚ ਪਾਇਆ 200 ਗ੍ਰਾਮ ਸਰ੍ਹੋਂ ਦਾ ਤੇਲ, ਜਾਂ ਇੱਕ ਵੱਡਾ ਕੱਪ ਤੁਸੀਂ ਮਿਣ ਕੇ ਵੀ ਪਾ ਸਕਦੇ ਹੋ। ਇਸ ਤੇਲ ਨੂੰ ਆਪਾਂ ਧੂੰਆਂ ਨਿਕਲਣ ਤੱਕ ਹੀ ਗਰਮ ਕਰਨਾ, ਉਸ ਤੋਂ ਜ਼ਿਆਦਾ ਵੀ ਗਰਮ ਨਹੀਂ ਕਰਨਾ। ਦੇਖੋ, ਆਪਣਾ ਤੇਲ ਹੁਣ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਹੁਣ ਅਸੀਂ ਇਸ ਤੇਲ ਨੂੰ ਇੱਕ ਸਾਈਡ ਤੇ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਅਸੀਂ ਇੱਕ ਮਿਕਸੀ ਦਾ ਜਾਰ ਲਿਆ ਤੇ ਉਸ ਦੇ ਵਿੱਚ ਜੋ ਆਪਾਂ ਮਸਾਲੇ ਰੋਸਟ ਕੀਤੇ ਸੀ, ਉਹਨਾਂ ਨੂੰ ਪਾ ਕੇ ਇੱਕ ਮੋਟਾ ਦਰਦਰਾ ਮਸਾਲਾ ਬਣਾਵਾਂਗੇ। ਦੋਸਤੋ, ਮਸਾਲਿਆਂ ਨੂੰ ਆਪਾਂ ਇੱਥੇ ਜ਼ਿਆਦਾ ਬਰੀਕ ਨਹੀਂ ਕਰਨਾ, ਇੱਕ ਮੋਟਾ ਮਸਾਲਾ ਹੀ ਅਚਾਰ ਦੇ ਵਿੱਚ ਵਧੀਆ ਟੇਸਟ ਦਊ। ਦੇਖੋ, ਇਸ ਮਸਾਲੇ ਦਾ ਆਪਾਂ ਨੂੰ ਇੱਕ ਅਲੱਗ ਤੋਂ ਟੇਸਟ ਮਿਲੇਗਾ। ਇਸ ਮਸਾਲੇ ਦੇ ਨਾਲ ਹੀ ਅਚਾਰ ਦਾ ਟੇਸਟ ਬਣਨਾ। ਤੇ ਇਸੇ ਹੀ ਜਾਰ ਦੇ ਵਿੱਚ ਅਸੀਂ ਜੋ ਆਪਾਂ ਸਰ੍ਹੋਂ ਰੋਸਟ ਕੀਤੀ ਸੀ, ਉਹ ਵੀ ਪਾ ਕੇ ਮੋਟੀ ਦਰਦਰੀ ਪੀਸਣੀ ਆ। ਦੋਸਤੋ, ਸਰ੍ਹੋਂ ਨੂੰ ਉਸ ਮਸਾਲੇ ਦੇ ਵਿੱਚ ਮਿਕਸ ਕਰਕੇ ਨਹੀਂ ਪੀਸਣਾ, ਨਹੀਂ ਤਾਂ ਆਪਣੀ ਸਰ੍ਹੋਂ ਜ਼ਿਆਦਾ ਬਰੀਕ ਹੋ ਜਾਵੇਗੀ। ਦੇਖੋ, ਇਸ ਨੂੰ ਵੀ ਅਸੀਂ ਇਸ ਤਰ੍ਹਾਂ ਮੋਟਾ ਦਰਦਰਾ ਪੀਸਿਆ। ਦੋਸਤੋ, ਅਗਰ ਤੁਹਾਡੇ ਕੋਲ ਪੀਲੀ ਸਰ੍ਹੋਂ ਨਹੀਂ ਤਾਂ ਤੁਸੀਂ ਇਸ ਦੀ ਜਗ੍ਹਾ ਰਾਈ ਦੀ ਵਰਤੋਂ ਵੀ ਕਰ ਸਕਦੇ ਹੋ। ਲਓ, ਹੁਣ ਆਪਣੇ ਸਾਰੇ ਮਸਾਲੇ ਮੋਟੇ ਦਰਦਰੇ ਆਪਾਂ ਪੀਸ ਲਏ ਨੇ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਟਰਾਂਸਫਰ ਕਰ ਲਿਆ। ਤੇ ਹੁਣ ਆਪਾਂ ਵਧਦੇ ਹਾਂ ਅੱਗੇ। ਦੋਸਤੋ, ਇੱਥੇ ਅਸੀਂ ਇਸ ਮਸਾਲੇ ਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਲਾਲ ਮਿਰਚ। ਲਾਲ ਮਿਰਚ ਦੀ ਜਗ੍ਹਾ ਤੁਸੀਂ ਕਸ਼ਮੀਰੀ ਮਿਰਚ ਵੀ ਵਰਤ ਸਕਦੇ ਹੋ। ਤੇ ਨਮਕ ਪਾਵਾਂਗੇ ਅਸੀਂ ਸਵਾਦ ਦੇ ਅਨੁਸਾਰ। ਨਾਲ ਹੀ ਅਸੀਂ ਪਾਵਾਂਗੇ ਅੱਧਾ ਤੋਂ ਇੱਕ ਚਮਚ ਜਵੈਣ ਦਾ। ਦੋਸਤੋ, ਇੱਥੇ ਅਸੀਂ ਜਵੈਣ ਨੂੰ ਕ੍ਰਸ਼ ਕਰਕੇ ਹੀ ਪਾਵਾਂਗੇ। ਦੇਖੋ, ਅੱਧਾ ਚਮਚ ਅਸੀਂ ਅਜਵੈਣ ਨੂੰ ਕ੍ਰਸ਼ ਕਰਕੇ ਪਾਇਆ ਤੇ ਨਾਲ ਹੀ ਅਸੀਂ ਪਾਵਾਂਗੇ ਅੱਧਾ ਚਮਚ ਕਲੌਂਜੀ। ਦੋਸਤੋ, ਕਲੌਂਜੀ ਦੀ ਮਾਤਰਾ ਜ਼ਿਆਦਾ ਨਹੀਂ ਪਾਉਣੀ, ਨਹੀਂ ਤਾਂ ਥੋੜ੍ਹਾ ਜਿਹਾ ਅਚਾਰ ਨੂੰ ਕੌੜਾ ਟੇਸਟ ਦੇਵੇਗੀ ਕਲੌਂਜੀ। ਤੇ ਨਾਲ ਹੀ ਅਸੀਂ ਪਾਵਾਂਗੇ ਅੱਧਾ ਚਮਚਾ ਹਿੰਗ ਦਾ। ਹਿੰਗ ਪਾ ਕੇ ਅਸੀਂ ਉਸ ਤੋਂ ਬਾਅਦ ਪਾਵਾਂਗੇ ਅੱਧਾ ਚਮਚ ਕਾਲਾ ਨਮਕ। ਕਾਲਾ ਨਮਕ ਦੋਸਤੋ ਅਚਾਰ ਦੇ ਵਿੱਚ ਬਹੁਤ ਜ਼ਰੂਰੀ ਹੈ, ਲਾਲ ਮਿਰਚ ਦੇ ਅਚਾਰ ਦੇ ਵਿੱਚ। ਤੇ ਆਪਾਂ ਇਸ ਮਸਾਲੇ ਨੂੰ ਚਮਚੇ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਸ ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਕੀ ਕਰਨਾ, ਇੱਥੇ ਜੋ ਆਪਾਂ ਤੇਲ ਗਰਮ ਕਰਕੇ ਠੰਡਾ ਹੋਣ ਲਈ ਇੱਕ ਸਾਈਡ ਤੇ ਰੱਖਿਆ ਸੀ, ਉਸ ਦੇ ਵਿੱਚੋਂ 2 ਤੋਂ 3 ਵੱਡੇ ਚਮਚ ਇਸ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇ ਨਾਲ ਹੀ ਸਰ੍ਹੋਂ ਦੇ ਤੇਲ ਦੇ ਅਸੀਂ ਪਾਵਾਂਗੇ ਦੋਸਤੋ 2 ਤੋਂ 3 ਵੱਡੇ ਚਮਚ ਸਿਰਕਾ। ਮਾਫੀ ਚਾਹੁੰਦੇ ਹਾਂ, ਮੈਥੋਂ ਸਿਰਕਾ ਪਾਉਣ ਲੱਗੇ ਵੀਡੀਓ ਕੱਟ ਹੋ ਗਈ ਸੀ। ਸਿਰਕਾ ਆਪਣੇ ਅਚਾਰ ਨੂੰ ਇੱਕ ਪ੍ਰੀਜ਼ਰਵੇਟਿਵ ਦਾ ਕੰਮ ਕਰੇਗਾ, ਜਲਦੀ ਖਰਾਬ ਨਹੀਂ ਹੋਣ ਦੇਵੇਗਾ। ਇਸੇ ਤਰ੍ਹਾਂ ਹੀ ਅਸੀਂ ਨਾਲ ਹੀ ਪਾਵਾਂਗੇ ਅੱਧਾ ਚਮਚਾ ਹਲਦੀ ਦਾ। ਹਲਦੀ ਪਾਉਣ ਤੋਂ ਬਾਅਦ ਅਸੀਂ ਇਹ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋਸਤੋ ਦੇਖੋ, ਆਪਣਾ ਇੱਕਦਮ ਵਧੀਆ ਮਸਾਲਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਲਾਸਟ ਦੇ ਵਿੱਚ ਕੀ ਕਰਨਾ, ਆਪਣੀਆਂ ਮਿਰਚਾਂ ਨੂੰ ਇੱਕ ਇੱਕ ਕਰਕੇ ਚੱਕਣਾ ਤੇ ਚਮਚੇ ਦੀ ਮਦਦ ਦੇ ਨਾਲ, ਦੇਖੋ ਮਿਰਚਾਂ ਮੈਂ ਇੱਕ ਸਾਈਡ ਤੇ ਰੱਖ ਲਈਆਂ ਨੇ। ਤੇ ਹੁਣ ਇੱਕ ਇੱਕ ਮਿਰਚ ਚੱਕ ਕੇ ਅਸੀਂ ਆਪਾਂ ਜੋ ਮਸਾਲਾ ਤਿਆਰ ਕੀਤਾ ਚਮਚੇ ਦੀ ਮਦਦ ਦੇ ਨਾਲ ਇਸ ਦੇ ਵਿੱਚ ਪਾਵਾਂਗੇ। ਦੋਸਤੋ, ਅਗਰ ਤੁਸੀਂ ਚਮਚੇ ਦੀ ਮਦਦ ਨਹੀਂ ਕਰਨੀ ਤਾਂ ਹੱਥ ਦੇ ਨਾਲ ਵੀ ਮਸਾਲਾ ਮਿਰਚਾਂ ਦੇ ਵਿੱਚ ਭਰ ਸਕਦੇ ਹੋ। ਤੇ ਦੋਸਤੋ, ਮਸਾਲਾ ਮਿਰਚਾਂ ਦੇ ਵਿੱਚ ਜ਼ਿਆਦਾ ਲੋੜ ਤੋਂ ਵੱਧ ਵੀ ਨਹੀਂ ਭਰਨਾ, ਨਹੀਂ ਤਾਂ ਮਸਾਲਾ ਬਾਹਰ ਨਿਕਲ ਗਿਆ। ਮਸਾਲਾ ਇਸ ਹਿਸਾਬ ਨਾਲ ਪਾਉਣਾ ਕਿ ਮਿਰਚਾਂ ਦੇ ਵਿੱਚ ਹੀ ਮਸਾਲਾ ਰਹੇ। ਤੇ ਸਾਰੇ ਮਸਾਲਾ ਅਸੀਂ ਸਾਰੀਆਂ ਮਿਰਚਾਂ ਦੇ ਵਿੱਚ ਭਰ ਕੇ ਚੰਗੀ ਤਰ੍ਹਾਂ ਤਿਆਰ ਕਰ ਲਿਆ। ਹੁਣ ਅਸੀਂ ਇੱਥੇ ਕੀ ਕਰਨਾ, ਜੋ ਆਪਣੇ ਕੋਲ ਬਾਕੀ ਤੇਲ ਬਚਦਾ ਉਸ ਤੇਲ ਦੇ ਵਿੱਚ ਅਸੀਂ ਇੱਕ ਇੱਕ ਕਰਦੇ ਹੋਏ ਇੱਕ ਇੱਕ ਮਿਰਚ ਨੂੰ ਡਿਪ ਕਰਦੇ ਜਾਵਾਂਗੇ। ਦੋਸਤੋ, ਇਸ ਤਰ੍ਹਾਂ ਕਰਨ ਦੇ ਨਾਲ ਇੱਕ ਤਾਂ ਮਿਰਚ ਦੇ ਉੱਪਰ ਚੰਗੀ ਤਰ੍ਹਾਂ ਤੇਲ ਲੱਗ ਜਾਵੇਗਾ ਤੇ ਬਾਕੀ ਮਸਾਲੇ ਦੇ ਵਿੱਚ ਵੀ ਤੇਲ ਚੰਗੀ ਤਰ੍ਹਾਂ ਰਚ ਜਾਵੇਗਾ। ਦੇਖੋ, ਇਸ ਤਰ੍ਹਾਂ ਕਰਦੇ ਹੋਏ ਤੁਸੀਂ ਇਕੱਲੀ ਇਕੱਲੀ ਮਿਰਚ ਨੂੰ ਅਸੀਂ ਡਿਪ ਕਰ ਲਿਆ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਘਰ ਦੇ ਵਿੱਚ ਅਚਾਰ ਬਣਾ ਕੇ 1 ਸਾਲ ਤੋਂ ਵੀ ਵੱਧ ਰੱਖ ਸਕਦੇ ਹੋ। ਤੇ ਬਾਕੀ ਬਚਦਾ ਤੇਲ ਸੀ, ਅਸੀਂ 2 ਤੋਂ 3 ਹੋਰ ਚਮਚੇ ਇਸ ਅਚਾਰ ਦੇ ਵਿੱਚ ਪਾ ਕੇ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ, ਕੱਚ ਦੇ ਵਰਤਮਾਨ ਦੇ ਵਿੱਚ ਰੱਖ ਦਿਆ ਤੇ ਇਸ ਨੂੰ ਅਸੀਂ ਇੱਕ ਦਿਨ ਧੁੱਪ ਦੇ ਵਿੱਚ ਰੱਖਾਂਗੇ। ਆਪਣਾ ਅਚਾਰ 2 ਦਿਨ ਦੇ ਵਿੱਚ ਹੀ ਤਿਆਰ ਹੋ ਜਾਵੇਗਾ।
ਹਾਂਜੀ ਦੋਸਤੋ, ਇਹ ਲਾਲ ਮਿਰਚ ਦੇ ਭਰਵੇਂ ਅਚਾਰ ਦੀ ਰੈਸਪੀ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੋਰ ਨਵੇਂ-ਨਵੇਂ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ CAPITAL'S FOOD ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।